ਸਤਿ ਸ਼੍ਰੀ ਅਕਾਲ, ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਧਰਮਿੰਦਰ ਸੰਧੂ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਗੈਰ ਕਾਨੂੰਨੀ ਪ੍ਰਵਾਸੀਆਂ ਦੀਆਂ ਵਧੀਆਂ ਮੁਸ਼ਕਲਾਂ, ਅਮਰੀਕੀ ਸੁਪਰੀਮ ਕੋਰਟ ਨੇ ਟਰੰਪ ਨੂੰ ਹਮਲਾਵਰ ਇਮੀਗ੍ਰੇਸ਼ਨ ਛਾਪੇਮਾਰੀ ਜਾਰੀ ਰੱਖਣ ਦੀ ਦਿੱਤੀ ਇਜਾਜ਼ਤ। ਮੁੱਖ ਮੰਤਰੀ ਮਾਨ ਨੇ ਪੰਜਾਬ ਦੌਰੇ ਤੇ ਆ ਰਹੇ ਪ੍ਰਧਾਨ ਮੰਤਰੀ ਦਾ ਕੀਤਾ ਸਵਾਗਤ, ਸੀਐਮ ਤੇ ਵਜ਼ੀਰਾਂ ਨੇ ਮੰਗਿਆ ਵੱਡਾ ਰਾਹਤ ਪੈਕੇਜ। ਕੌਮਾਂਤਰੀ ਵਪਾਰ ਪ੍ਰਣਾਲੀ 'ਚ ਖੁੱਲ੍ਹਾ, ਪਾਰਦਰਸ਼ੀ ਤੇ ਨਿਰਪੱਖ ਦ੍ਰਿਸ਼ਟੀਕੋਣ ਜ਼ਰੂਰੀ, ਐਸ ਜੈਸ਼ੰਕਰ ਨੇ ਮੌਜੂਦਾ ਸਥਿਤੀ ਤੇ ਜਤਾਈ ਚਿੰਤਾ। ਨੇਪਾਲ 'ਚ ਵਿਦਿਆਰਥੀਆਂ ਦਾ ਵਿਰੋਧ ਪ੍ਰਦਰਸ਼ਨ, 18 ਲੋਕਾਂ ਦੀ ਮੌਤ, ਕਾਠਮੰਡੂ 'ਚ ਲੱਗਿਆ ਕਰਫਿਊ। ਤੇ ਹੁਣ ਖਬਰਾਂ ਵਿਸਥਾਰ ਨਾਲ। ਅਮਰੀਕੀ ਸੁਪਰੀਮ ਕੋਰਟ ਨੇ ਕੈਲੀਫੋਰਨੀਆ ਵਿੱਚ ਟਰੰਪ ਦੇ ਇਮੀਗ੍ਰੇਸ਼ਨ ਛਾਪਿਆਂ ਲਈ ਰਾਹ ਸਾਫ਼ ਕਰ ਦਿੱਤਾ ਹੈ। ਕੋਰਟ ਨੇ ਟਰੰਪ ਦੇ ਫੈਸਲੇ ਦਾ ਸਮਰਥਨ ਕੀਤਾ ਹੈ, ਜਿਸ ਨਾਲ ਸੰਘੀ ਏਜੰਟਾਂ ਨੂੰ ਦੱਖਣੀ ਕੈਲੀਫੋਰਨੀਆ 'ਚ ਲੋਕਾਂ ਨੂੰ ਵਾਜਬ ਸ਼ੱਕ ਦਿਖਾਏ ਬਿਨਾਂ ਰੋਕਣ ਤੇ ਹਿਰਾਸਤ 'ਚ ਲੈਣ ਲਈ ਛਾਪੇਮਾਰੀ ਜਾਰੀ ਰੱਖਣ ਦੀ ਆਗਿਆ ਦਿੱਤੀ ਗਈ ਹੈ, ਜਦਕਿ ਤਿੰਨ ਉਦਾਰਵਾਦੀ ਜੱਜਾਂ ਨੇ ਇਸ ਤੇ ਤਿੱਖੀ ਅਸਹਿਮਤੀ ਜਤਾਈ ਹੈ।
ਅਮਰੀਕੀ ਸੁਪਰੀਮ ਕੋਰਟ ਨੇ ਸੋਮਵਾਰ ਨੂੰ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਨੂੰ ਦੱਖਣੀ ਕੈਲੀਫੋਰਨੀਆ ਵਿੱਚ ਇਮੀਗ੍ਰੇਸ਼ਨ ਛਾਪੇ ਜਾਰੀ ਰੱਖਣ ਦੀ ਇਜਾਜ਼ਤ ਦੇ ਦਿੱਤੀ ਹੈ, ਜਿਸ ਵਿੱਚ ਹੇਠਲੀ ਅਦਾਲਤ ਦੇ ਹੁਕਮ ਨੂੰ ਰੋਕਣ ਦੀ ਉਸ ਦੀ ਬੇਨਤੀ ਦਾ ਸਮਰਥਨ ਕੀਤਾ ਗਿਆ ਸੀ, ਜਿਸ ਵਿੱਚ ਸੰਘੀ ਏਜੰਟ ਲੋਕਾਂ ਨੂੰ ਦੇਸ਼ ਨਿਕਾਲੇ ਲਈ ਕਿਵੇਂ ਨਿਸ਼ਾਨਾ ਬਣਾ ਸਕਦੇ ਨੇ, ਇਸ ਤੇ ਪਾਬੰਦੀ ਲਗਾਈ ਗਈ ਸੀ। ਨਿਆਂ ਵਿਭਾਗ ਨੇ ਅਦਾਲਤ ਨੂੰ ਲਾਸ ਐਂਜਲਸ ਸਥਿਤ ਅਮਰੀਕੀ ਜ਼ਿਲ੍ਹਾ ਜੱਜ ਮੈਮੇ ਫੋਰਿੰਪੋਂਗ ਦੇ ਹੁਕਮ ਨੂੰ ਰੋਕਣ ਲਈ ਕਿਹਾ, ਜਿਨ੍ਹਾਂ ਨੇ ਜੁਲਾਈ ਵਿੱਚ ਫੈਸਲਾ ਸੁਣਾਇਆ ਸੀ ਕਿ ਪ੍ਰਸ਼ਾਸਨ ਦੇ ਅਭਿਆਸ ਸੰਭਾਵਿਤ ਤੌਰ ਤੇ ਗੈਰਵਾਜਬ ਤਲਾਸ਼ੀਆਂ ਵਿਰੁੱਧ ਸੰਵਿਧਾਨ ਦੀ ਸੁਰੱਖਿਆ ਦੀ ਉਲੰਘਣਾ ਕਰਦੇ ਹਨ। ਉਹਨਾਂ ਦੇ ਹੁਕਮ ਨੇ ਏਜੰਟਾਂ ਨੂੰ ਸਿਰਫ ਉਹਨਾਂ ਦੀ ਨਸਲ, ਨਸਲ ਜਾਂ ਭਾਸ਼ਾ ਦੇ ਕਾਰਨ ਲੋਕਾਂ ਨੂੰ ਰੋਕਣ ਦਾ ਹਿਰਾਸਤ ਵਿੱਚ ਲੈਣ ਤੋਂ ਰੋਕਿਆ। ਸੁਪਰੀਮ ਕੋਰਟ ਦੇ ਫੈਸਲੇ ਦੌਰਾਨ ਅਦਾਲਤ ਦੇ ਉਦਾਰਵਾਦੀ ਜੱਜਾਂ ਦੇ ਤਿੰਨ ਜੱਜਾਂ ਦੇ ਪੈਨਲ ਨੇ ਫੈਸਲੇ ਤੇ ਅਸਹਿਮਤੀ ਪ੍ਰਗਟਾਈ। ਆਪਣੀ ਫਾਈਲਿੰਗ ਵਿੱਚ ਨਿਆਂ ਵਿਭਾਗ ਨੇ ਦਲੀਲ ਦਿੱਤੀ ਕਿ ਏਜੰਟਾਂ ਨੂੰ ਅਜਿਹੇ ਖੇਤਰ ਵਿੱਚ ਵਾਜਬ ਤੌਰ ਤੇ ਵਿਆਪਕ ਪ੍ਰੋਫਾਈਲ ਦੀ ਵਰਤੋਂ ਕਰਨ ਦੀ ਇਜਾਜ਼ਤ ਸੀ, ਜਿੱਥੇ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਲਗਭਗ 10% ਨਿਵਾਸੀ ਦੇਸ਼ ਵਿੱਚ ਗੈਰ ਕਾਨੂੰਨੀ ਤੌਰ ਤੇ ਹਨ। ਫੈਸਲੇ ਵਿੱਚ ਕਿਹਾ ਗਿਆ ਕਿ ਇਹ ਕਹਿਣ ਦੀ ਲੋੜ ਨਹੀਂ ਕਿ ਕੋਈ ਵੀ ਇਹ ਨਹੀਂ ਸੋਚਦਾ ਕਿ ਸਪੈਨਿਸ਼ ਬੋਲਣਾ ਜਾਂ ਉਸਾਰੀ ਵਿੱਚ ਕੰਮ ਕਰਨਾ ਹਮੇਸ਼ਾ ਵਾਜਬ ਸ਼ੱਕ ਪੈਦਾ ਕਰਦਾ ਹੈ। ਵਿਭਾਗ ਨੇ ਇਹ ਵੀ ਕਿਹਾ ਕਿ ਏਜੰਟਾਂ ਨੂੰ ਇਮੀਗ੍ਰੇਸ਼ਨ ਕਾਨੂੰਨ ਨੂੰ ਲਾਗੂ ਕਰਨ ਵੇਲੇ ਇਨ੍ਹਾਂ ਕਾਰਕਾਂ ਤੇ ਭਰੋਸਾ ਕਰਨ ਦਾ ਅਧਿਕਾਰ ਹੈ। ਤੁਹਾਨੂੰ ਦੱਸ ਦਈਏ ਕਿ ਟਰੰਪ ਨੇ ਰਿਕਾਰਡ ਦੇਸ਼ ਨਿਕਾਲੇ ਦੇ ਵਾਅਦੇ ਤੇ ਚੋਣ ਪ੍ਰਚਾਰ ਕੀਤਾ ਸੀ। ਉਹਨਾਂ ਨੇ ਪ੍ਰਸ਼ਾਸਨ ਤੇ ਇਮੀਗ੍ਰੇਸ਼ਨ ਅਧਿਕਾਰੀਆਂ ਤੇ ਪ੍ਰਤੀ 3000 ਗ੍ਰਿਫਤਾਰੀਆਂ ਦੇ ਟੀਚੇ ਤੱਕ ਪਹੁੰਚਣ ਲਈ ਦਬਾਅ ਪਾਇਆ। ਲਾਸ ਐਂਜਲਸ ਤੇ ਹੋਰ ਥਾਵਾਂ ਤੇ ਛਾਪੇਮਾਰੀ ਕਾਰਨ ਸੰਘੀ ਏਜੰਟਾਂ ਤੇ ਨਸਲੀ ਪ੍ਰੋਫਾਈਲ ਅਤੇ ਗੈਰ ਕਾਨੂੰਨੀ ਹਿਰਾਸਤ ਦਾ ਦੋਸ਼ ਲਗਾਉਣ ਵਾਲੇ ਮੁਕੱਦਮੇ ਦਰਜ ਹੋਏ, ਜਿਸ ਵਿੱਚ ਅਮਰੀਕੀ ਨਾਗਰਿਕਾਂ ਦੇ ਦਾਅਵੇ ਵੀ ਸ਼ਾਮਲ ਹਨ। ਸੈਨ ਫਰਾਂਸਿਸਕੋ ਸਥਿਤ 9ਵੀਂ US Circuit Court of Appeals ਨੇ ਪਹਿਲਾਂ ਜੱਜ ਦੇ ਹੁਕਮ ਨੂੰ ਹਟਾਉਣ ਦੀ ਸਰਕਾਰ ਦੀ ਬੇਨਤੀ ਨੂੰ ਰੱਦ ਕਰ ਦਿੱਤਾ ਸੀ। ਰਿਪੋਰਟ ਅਨੁਸਾਰ ਸੁਪਰੀਮ ਕੋਰਟ ਪਹਿਲਾਂ ਇਮੀਗ੍ਰੇਸ਼ਨ ਨਾਲ ਸੰਬੰਧਿਤ ਹੋਰ ਵਿਵਾਦਾਂ ਵਿੱਚ ਟਰੰਪ ਦਾ ਪੱਖ ਲੈ ਚੁੱਕੀ ਹੈ, ਜਿਸ ਵਿੱਚ ਤੀਜੇ ਦੇਸ਼ਾਂ ਵਿੱਚ ਦੇਸ਼ ਨਿਕਾਲੇ ਦੀ ਆਗਿਆ ਦੇਣਾ ਤੇ ਪ੍ਰਵਾਸੀਆਂ ਲਈ ਮਨੁੱਖੀ ਸੁਰੱਖਿਆ ਨੂੰ ਸੀਮਿਤ ਕਰਨਾ ਸ਼ਾਮਲ ਹੈ। ਤੁਹਾਨੂੰ ਦੱਸ ਦਈਏ ਕਿ ਟਰੰਪ ਸਰਕਾਰ ਵੱਲੋਂ ਸ਼ੁਰੂ ਤੋਂ ਹੀ ਇਮੀਗ੍ਰੇਸ਼ਨ ਖਿਲਾਫ ਸਖਤ ਰਵੱਈਆ ਅਪਣਾਇਆ ਜਾਂਦਾ ਰਿਹਾ ਹੈ, ਜਿਸ ਵਿੱਚ ਬਹੁਤ ਸਾਰੇ ਲੋਕਾਂ ਨੂੰ ਹੁਣ ਤੱਕ ਡਿਪੋਰਟ ਕੀਤਾ ਜਾ ਚੁੱਕਾ ਹੈ। ਟਰੰਪ ਸਰਕਾਰ ਵੱਲੋਂ ਕਈਆਂ ਨੂੰ ਅਣਮਨੁੱਖੀ ਤਰੀਕੇ ਨਾਲ ਡਿਪੋਰਟ ਕੀਤਾ ਗਿਆ, ਜਿਸ ਵਿੱਚ ਉਹਨਾਂ ਨੂੰ ਕਿਸੇ ਅਪਰਾਧੀਆਂ ਵਾਂਗ ਬੇੜੀਆਂ ਲਗਾ ਕੇ ਵਾਪਸ ਭੇਜਿਆ ਗਿਆ, ਜਿਸ ਕਾਰਨ ਦੁਨੀਆ ਵਿੱਚ ਟਰੰਪ ਦੀ ਆਲੋਚਨਾ ਵੀ ਹੋਈ।
ਪਰ ਇਸ ਦੀ ਪਰਵਾਹ ਨਾ ਕਰਦਿਆਂ ਟਰੰਪ ਵੱਲੋਂ ਆਪਣੀ ਰਣਨੀਤੀ ਤੇ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ ਤੇ ਹਰ ਕੰਮ ਵਿੱਚ ਅਮਰੀਕਾ ਨੂੰ ਪਹਿਲ ਦੇਣ ਦੀ ਗੱਲ ਆਖੀ ਜਾ ਰਹੀ ਹੈ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ 13 ਦਿਨਾਂ ਬਾਅਦ ਆਖਰ ਬੁਰੀ ਤਰ੍ਹਾਂ ਹੜ੍ਹਾਂ ਨਾਲ ਪ੍ਰਭਾਵਿਤ ਹੋ ਚੁੱਕੇ ਪੰਜਾਬ ਦੇ ਦੌਰੇ ਤੇ ਆ ਰਹੇ ਨੇ। ਇਸ ਦੌਰਾਨ ਪੰਜਾਬ ਦੇ ਲੀਡਰਾਂ ਵੱਲੋਂ ਪ੍ਰਧਾਨ ਮੰਤਰੀ ਨੂੰ ਪੰਜਾਬ ਨੂੰ ਰਾਹਤ ਦੇਣ ਲਈ ਵੱਡੇ ਰਾਹਤ ਪੈਕੇਜ ਦੀ ਮੰਗ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਸਮੇਤ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਮੰਤਰੀ ਤਰਨਪ੍ਰੀਤ ਸੌਂਦ ਵੱਲੋਂ ਪੀਐਮ ਮੋਦੀ ਨੂੰ ਅਪੀਲ ਕੀਤੀ ਗਈ ਹੈ ਕਿ ਸਿਰਫ ਹਾਲਾਤ ਦੇਖ ਕੇ ਵਾਪਸ ਨਾ ਮੁੜ ਜਾਣ, ਬਲਕਿ ਪੰਜਾਬ ਨੂੰ ਰਾਹਤ ਦੇਣ ਲਈ ਕਿਸੇ ਵੱਡੇ ਪੈਕੇਜ ਦਾ ਐਲਾਨ ਵੀ ਕੀਤਾ ਜਾਵੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਆ ਰਹੇ ਹਨ। ਇਸ ਸੰਬੰਧੀ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦੇ ਸਵਾਗਤ ਸੰਬੰਧੀ ਪੋਸਟ ਪਾਉਂਦਿਆਂ ਪੰਜਾਬ ਲਈ ਵੱਡਾ ਐਲਾਨ ਕਰਨ ਦੀ ਉਮੀਦ ਪ੍ਰਗਟਾਈ ਹੈ। ਉਹਨਾਂ ਲਿਖਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਰਹੇ ਹਨ, ਮੈਂ ਉਹਨਾਂ ਦਾ ਸਵਾਗਤ ਕਰਦਾ ਹਾਂ। ਮੇਰੀ ਸਿਹਤ ਠੀਕ ਨਹੀਂ ਹੈ, ਨਹੀਂ ਤਾਂ ਮੈਂ ਖੁਦ ਆ ਕੇ ਜਿੰਨੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਹਨ ਉਹਨਾਂ ਨੂੰ ਮੁਆਇਨਾ ਕਰਵਾਉਂਦਾ। ਮੈਂ ਉਮੀਦ ਕਰਦਾ ਹਾਂ ਕਿ ਪ੍ਰਧਾਨ ਮੰਤਰੀ ਪੰਜਾਬ ਤੇ ਪੰਜਾਬੀਆਂ ਨੂੰ ਕੁਦਰਤੀ ਆਫਤ ਤੋਂ ਹੋਏ ਨੁਕਸਾਨ ਨੂੰ ਰਾਹਤ ਦੇਣ ਲਈ ਕੁਝ ਨਾ ਕੁਝ ਵਧੀਆ ਪੈਕੇਜ ਜਾਂ ਐਲਾਨ ਕਰਕੇ ਜਾਣਗੇ। ਇਸ ਦੇ ਨਾਲ ਹੀ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ, ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਵੀ ਵੱਡੇ ਰਾਹਤ ਪੈਕੇਜ ਦੀ ਮੰਗ ਕੀਤੀ।
ਤਾਲਿਬਾਨ ਤੋਂ ਵਿਹਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ ਨੂੰ। ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20-25 ਕੈਮਰੇ ਲੈ ਕੇ ਆ ਕੇ ਫੋਟੋ ਖਿਚਾ ਕੇ ਮੁੜ ਗਏ, ਉਵੇਂ ਨਾ ਹੋਵੇ। ਸਾਡਾ 60,000 ਕਰੋੜ ਰੁਪਈਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ, ਪਹਿਲਾਂ ਤਾਂ ਉਹ ਦੇਣ, ਐਵੇਂ ਇਹ ਵੀ ਨਾ ਫੋਟੋ ਖਿਚਾ ਕੇ ਮੁੜ ਜਾਣ। ਤੇ ਬਾਕੀ ਘੱਟੋ ਘੱਟ 20,000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਗਰੀਬਾਂ ਦਾ, ਜਿਹੜੇ ਲੇਬਰ ਕਰਦੇ ਵਿਚਾਰੇ, ਪਸ਼ੂਆਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ। ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ। ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦਾ ਫਰਜ਼ ਹੈ, ਉਹ ਆ ਰਹੇ ਆ। ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ।
ਸਤਿਕਾਰਯੋਗ ਪੰਜਾਬ ਵਾਸੀਓ, ਜਿਵੇਂ ਤੁਸੀਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਕੱਲ 9 ਤਰੀਕ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਤਿਕਾਰਯੋਗ ਨਰਿੰਦਰ ਮੋਦੀ ਜੀ ਪੰਜਾਬ ਫੇਰੀ ਤੇ ਆ ਰਹੇ ਨੇ ਔਰ ਉਹਨਾਂ ਨੇ 100% ਜਿਹੜੇ ਫਲੱਡ ਅਫੈਕਟਡ ਏਰੀਆਜ਼ ਨੇ ਉੱਥੇ ਵਿਜ਼ਿਟ ਕਰਨਗੇ। ਸਾਨੂੰ ਪੂਰੀ ਆਸ ਤੇ ਉਮੀਦ ਹੈ। 60,000 ਕਰੋੜ ਰੁਪਈਆ ਪੰਜਾਬ ਨੇ, ਚਾਹੇ ਉਹ GST ਦੇ ਰੂਪ 'ਚ ਹੋਵੇ, ਚਾਹੇ RDF ਦੇ ਰੂਪ 'ਚ ਹੋਵੇ, ਪੰਜਾਬ ਨੇ ਆਲਰੇਡੀ ਕੇਂਦਰ ਸਰਕਾਰ ਤੋਂ ਲੈਣਾ ਹੈ। ਔਰ ਅਸੀਂ ਪੂਰਨ ਆਸ ਤੇ ਉਮੀਦ ਕਰਦੇ ਹਾਂ ਕਿ ਨਰਿੰਦਰ ਮੋਦੀ ਸਾਡੇ ਜੋ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ, ਉਹ ਬਿਲਕੁਲ ਖਾਲੀ ਹੱਥ ਵਾਪਸ ਨਹੀਂ ਜਾਣਗੇ। ਸਾਨੂੰ ਘੱਟੋ ਘੱਟ 20,000 ਕਰੋੜ ਰੁਪਈਆ ਉਹ ਜਿਹੜਾ ਸਾਡੇ ਪੰਜਾਬ ਦਾ ਇਸ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ, ਚਾਹੇ ਪਸ਼ੂਆਂ ਦਾ ਨੁਕਸਾਨ ਹੋਇਆ, ਬੰਦਿਆਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਫਸਲ ਦਾ ਨੁਕਸਾਨ ਹੋਇਆ, ਜਾਂ ਸਾਨੂੰ ਦੁਬਾਰਾ ਵਸਾਉਣ ਦੇ ਵਿੱਚ ਜਿਹੜੀਆਂ ਸਾਨੂੰ ਹੋਰ ਵੀ ਹਰ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਆਉਣਗੀਆਂ, ਉਹਨਾਂ ਨਾਲ ਨਿਪਟਣ ਲਈ ਸਾਨੂੰ 20,000 ਕਰੋੜ ਰੁਪਈਏ ਦਾ ਕੱਲ੍ਹ ਉਹ ਪੈਕੇਜ ਦੇ ਕੇ ਜਾਣਗੇ। ਬੜੀ ਆਸ ਤੇ ਉਮੀਦ ਕਰਦੇ ਹਾਂ। ਜੇਕਰ ਸਤਿਕਾਰਯੋਗ ਪ੍ਰਧਾਨ ਮੰਤਰੀ ਜੀ 20,000 ਕਰੋੜ ਰੁਪਏ ਦਾ ਇਹ ਪੈਕੇਜ ਅਤਿਰਿਕਤ 60,000 ਕਰੋੜ ਤੋਂ ਉੱਪਰ ਕਰਕੇ ਜਾਂਦੇ ਨੇ, ਤਾਂ ਅਸੀਂ ਉਹਨਾਂ ਦੇ ਇਸ ਗੱਲ ਲਈ ਧੰਨਵਾਦੀ ਹਾਂ।
ਇਸ ਤੋਂ ਪਹਿਲਾਂ ਪੰਜਾਬ ਦੇ ਲੀਡਰ ਪ੍ਰਧਾਨ ਮੰਤਰੀ ਦੇ ਪੰਜਾਬ ਸੰਬੰਧੀ ਰਵੱਈਏ ਤੋਂ ਨਾਰਾਜ਼ ਦਿਖਾਈ ਦੇ ਰਹੇ ਨੇ। ਕਈਆਂ ਵੱਲੋਂ ਕਿਹਾ ਗਿਆ ਕਿ ਪ੍ਰਧਾਨ ਮੰਤਰੀ ਨੂੰ ਅਫਗਾਨੀ ਤਾਲਿਬਾਨ ਤੋਂ ਵਿਹਲੇ ਹੋਣ ਤੋਂ ਬਾਅਦ ਹੁਣ ਆਪਣੇ ਦੇਸ਼ ਦੇ ਹੜ੍ਹ ਨਾਲ ਬਰਬਾਦ ਹੋ ਰਹੇ ਪੰਜਾਬ ਦੀ ਯਾਦ ਆਈ ਹੈ। ਇਹ ਨਾ ਹੋਵੇ ਕਿ ਪ੍ਰਧਾਨ ਮੰਤਰੀ ਵੀ ਕੇਂਦਰੀ ਖੇਤੀਬਾੜੀ ਮੰਤਰੀਆਂ ਵਾਂਗ ਫੋਟੋਆਂ ਖਿਚਵਾ ਕੇ ਵਾਪਸ ਚਲੇ ਜਾਣ। ਹੁਣ ਦੇਖਣਾ ਹੋਵੇਗਾ ਕਿ ਪ੍ਰਧਾਨ ਮੰਤਰੀ ਕੀ ਫੈਸਲਾ ਕਰਦੇ ਨੇ।
ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਬ੍ਰਿਕਸ ਸੰਮੇਲਨ ਨੂੰ ਵਰਚੁਅਲੀ ਸੰਬੋਧਨ ਕੀਤਾ। ਉਹਨਾਂ ਕਿਹਾ ਕਿ ਕੌਮਾਂਤਰੀ ਵਪਾਰ ਪ੍ਰਣਾਲੀ ਦੇ ਵਿੱਚ ਖੁੱਲ੍ਹਾ, ਪਾਰਦਰਸ਼ੀ ਤੇ ਨਿਰਪੱਖ ਦ੍ਰਿਸ਼ਟੀਕੋਣ ਜ਼ਰੂਰੀ ਹੈ। ਅੱਜ ਦੁਨੀਆ ਦੀ ਸਥਿਤੀ ਅਸਲ ਚਿੰਤਾ ਦਾ ਵਿਸ਼ਾ। ਉਹਨਾਂ ਕਿਹਾ ਕਿ ਵੱਖ-ਵੱਖ ਵਿਸ਼ਵ ਚੁਣੌਤੀਆਂ ਨੂੰ ਵੇਖਦਿਆਂ ਬਹੁਪੱਖੀ ਪ੍ਰਣਾਲੀ ਦੁਨੀਆ ਦੀਆਂ ਉਮੀਦਾਂ ਤੇ ਖਰੀ ਉਤਰਨ 'ਚ ਅਸਫਲ ਜਾਪਦੀ ਹੈ। ਜੇ ਇੰਨੀਆਂ ਗੰਭੀਰ ਚੁਣੌਤੀਆਂ ਅਣਸੁਲਝੀਆਂ ਰਹਿੰਦੀਆਂ ਨੇ ਤਾਂ ਇਸ ਦਾ ਵਿਸ਼ਵ ਪ੍ਰਣਾਲੀ ਦੇ ਉੱਤੇ ਅਸਰ ਪੈਣਾ ਸੁਭਾਵਿਕ ਹੈ।
ਵਾਸ਼ਿੰਗਟਨ ਨਾਲ ਟੈਰਿਫ ਤਣਾਅ ਤੇ ਵਧਦੀਆਂ ਵਿਸ਼ਵ ਵਿਆਪੀ ਚਿੰਤਾਵਾਂ ਦਰਮਿਆਨ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਬ੍ਰਿਕਸ ਸਿਖਰ ਸੰਮੇਲਨ ਨੂੰ ਸੰਬੋਧਨ ਕੀਤਾ, ਜਿਸ ਵਿੱਚ ਉਹਨਾਂ ਕਿਹਾ ਕਿ ਦੁਨੀਆ ਵਪਾਰ ਤੇ ਨਿਵੇਸ਼ ਲਈ ਇੱਕ ਸਥਿਰ ਤੇ ਅਨੁਮਾਨਯੋਗ ਵਾਤਾਵਰਣ ਦੀ ਮੰਗ ਕਰ ਰਹੀ ਹੈ ਅਤੇ ਆਰਥਿਕ ਅਭਿਆਸ ਨਿਰਪੱਖ, ਪਾਰਦਰਸ਼ੀ ਅਤੇ ਹਰ ਕਿਸੇ ਦੇ ਹਿੱਤ ਵਿੱਚ ਹੋਣੇ ਚਾਹੀਦੇ ਨੇ। ਬ੍ਰਿਕਸ ਸੰਮੇਲਨ ਨੂੰ ਵਰਚੁਅਲੀ ਸੰਬੋਧਨ ਕਰਦਿਆਂ ਵਿਦੇਸ਼ ਮੰਤਰੀ ਨੇ ਕਿਹਾ ਕਿ ਭਾਰਤ ਦਾ ਦ੍ਰਿੜ ਵਿਸ਼ਵਾਸ ਹੈ ਕਿ ਕੌਮਾਂਤਰੀ ਵਪਾਰ ਪ੍ਰਣਾਲੀ ਦੇ ਖੁੱਲ੍ਹੇ, ਨਿਰਪੱਖ, ਪਾਰਦਰਸ਼ੀ ਅਤੇ ਗੈਰ ਪੱਖਪਾਤੀ ਪਹੁੰਚ ਵਰਗੇ ਬੁਨਿਆਦੀ ਸਿਧਾਂਤਾਂ ਦੀ ਰੱਖਿਆ ਕੀਤੀ ਜਾਣੀ ਚਾਹੀਦੀ ਹੈ।
It is my privilege to represent Prime Minister Narendra Modi at this virtual meeting of BRICS leaders. I convey his warm greetings to all of you. The state of the world today, Excellencies, is a cause for genuine concern. The last few years have witnessed the devastating impact of the COVID pandemic, major conflicts in Ukraine and the Middle East, West Asia, volatility in trade and investment flows, extreme climate events, and a discernible slowing down of the SDG agenda. In the face of these challenges, the multilateral system appears to be failing the world. That so many serious stresses are being left unaddressed is understandably having consequences for the global order itself. It is this cumulative concern that BRICS is now discussing. Excellencies, the members of BRICS represent a broad diversity of societies who are nevertheless deeply affected by these developments. Even in the past, our endeavor has been to find common ground between our respective national policies and to act on that basis. Today, the focus is on stabilizing the international economy and the world order. But it is equally essential that we turn our attention to ongoing conflicts, not least because they have direct developmental and supply chain implications. Furthermore, as we head towards the next UN General Assembly session, an exchange of views on reforming multilateralism would be appropriate.
The world as a collective is seeking a stable and predictable environment for trade and investment. At the same time, it is imperative that economic practices are fair, transparent, and to everyone's benefit. When there are multiple disruptions, our objective should be to proof it against such shocks. That means creating more resilient, reliable, redundant, and shorter supply chains. Not just that, it is also essential that we democratize manufacturing and production.
S Jaishankar ਨੇ ਸਿਖਰ ਸੰਮੇਲਨ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਨੁਮਾਇੰਦਗੀ ਕੀਤੀ, ਜਿਸ ਵਿੱਚ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ, ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਅਤੇ ਸਮੂਹ ਦੇ ਕਈ ਹੋਰ ਨੇਤਾਵਾਂ ਨੇ ਹਿੱਸਾ ਲਿਆ। ਵਪਾਰ ਅਤੇ ਟੈਰਿਫ ਤੇ ਵਾਸ਼ਿੰਗਟਨ ਦੀਆਂ ਨੀਤੀਆਂ ਕਾਰਨ ਪੈਦਾ ਹੋਈਆਂ ਵਪਾਰਕ ਰੁਕਾਵਟਾਂ ਤੇ ਚਰਚਾ ਕਰਨ ਲਈ ਇਹ ਸੰਮੇਲਨ ਬ੍ਰਾਜ਼ੀਲ ਦੇ ਰਾਸ਼ਟਰਪਤੀ ਵੱਲੋਂ ਬੁਲਾਇਆ ਗਿਆ ਸੀ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਵਧਦੀਆਂ ਰੁਕਾਵਟਾਂ ਅਤੇ ਗੁੰਝਲਦਾਰ ਲੈਣ ਦੇਣ ਮਦਦ ਨਹੀਂ ਕਰਨਗੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਤੇ ਹਿਮਾਚਲ ਪ੍ਰਦੇਸ਼ ਦਾ ਦੌਰਾ ਕਰਨਗੇ, ਜਿੱਥੇ ਉਹ ਹੜ੍ਹ ਨਾਲ ਪ੍ਰਭਾਵਿਤ ਇਲਾਕਿਆਂ ਦਾ ਸਰਵੇਖਣ ਕਰਨਗੇ ਅਤੇ ਰਾਹਤ ਅਤੇ ਬਚਾਅ ਕਾਰਜਾਂ ਦਾ ਜਾਇਜ਼ਾ ਲੈਣਗੇ। ਇਸ ਦੌਰਾਨ ਪ੍ਰਧਾਨ ਮੰਤਰੀ ਤੋਂ ਪੰਜਾਬ ਲਈ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਜਾ ਰਹੀ ਹੈ। ਇਸ ਦੌਰਾਨ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਮੰਗ ਕੀਤੀ ਹੈ ਕਿ ਸਭ ਤੋਂ ਪਹਿਲਾਂ ਇਸ ਗੱਲ ਦਾ ਨਿਰੀਖਣ ਕਰਨਾ ਚਾਹੀਦਾ ਹੈ ਕਿ ਹੜ੍ਹ ਆਏ ਕਿਉਂ, ਤਾਂ ਜੋ ਅੱਗੇ ਤੋਂ ਅਜਿਹੀ ਸਥਿਤੀ ਨਾ ਬਣ ਸਕੇ।
ਅੱਜ ਸਵੇਰ ਤੋਂ ਇਹ ਖਬਰਾਂ ਸੁਣ ਰਹੇ ਹਾਂ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਹੜ੍ਹ ਪੀੜਤਾਂ ਦੀ ਸਾਰ ਲੈਣ ਲਈ ਇਸ ਦੌਰੇ ਤੇ ਆ ਰਹੇ ਨੇ। ਵੈਸੇ ਤਾਂ ਇਹ ਗੱਲ ਹੈ ਕਿ ਬਹੁਤ ਚਿਰ ਪਹਿਲਾਂ ਆਉਣੇ ਬਣਦੇ ਸੀ। ਇਹਨਾਂ ਹੜ੍ਹ ਪੀੜਤਾਂ ਦੇ ਪ੍ਰਤੀ ਅੱਜ ਤੱਕ ਸਾਡੇ ਪ੍ਰਧਾਨ ਮੰਤਰੀ ਵੱਲੋਂ ਕੋਈ ਟਵੀਟ ਤੱਕ ਨਾ ਦਿੱਤਾ ਜਾਣਾ ਔਰ ਅਫਗਾਨਿਸਤਾਨ ਦੇ ਲਈ ਰਾਹਤ ਸਮੱਗਰੀਆਂ ਵੀ ਪਹੁੰਚ ਜਾਣੀਆਂ, ਇਸ ਸਰਕਾਰ ਦੀ ਬੇਰੁਖੀ ਜ਼ਾਹਰ ਕਰਦੀ ਸੀ। ਤੇ ਇਸੇ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਐਗਰੀਕਲਚਰ ਮਿਨਿਸਟਰ ਆਏ ਨੇ, ਉਹਨਾਂ ਦਾ ਜਿਹੜਾ ਬਿਆਨ ਸੀ ਉਹ ਵੀ ਅਸਲ ਦਿਸ਼ਾ ਵੱਲ ਜਾਣ ਦੀ ਬਜਾਏ, ਜਿੱਥੋਂ ਸਾਨੂੰ ਹੜ੍ਹਾਂ ਦੀ ਮਾਰ ਪਈ ਹੈ ਉਹਦੇ ਅਸਲ ਕਾਰਨਾਂ ਵੱਲ ਜਾਣ ਦੀ ਬਜਾਏ ਉਹ ਵੀ ਇੱਧਰ ਉੱਧਰ ਗੱਲਾਂ ਕਰਕੇ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਚਲੇ ਗਏ। ਤੋ ਚਲੋ ਆ ਰਹੇ ਨੇ, ਲੱਗਦਾ ਪਤਾ ਕਿ ਦੇਖਦੇ ਹਾਂ ਕੀ ਕਰਦੇ। ਜੇਕਰ ਸੱਚੀਓ ਸਾਡੇ ਪ੍ਰਧਾਨ ਮੰਤਰੀ ਜੀ ਇਮਾਨਦਾਰੀ ਨਾਲ ਆਪਣੇ ਲੋਕਾਂ ਦੇ ਲਈ, ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਬਚਾਉਣ ਲਈ ਆ ਰਹੇ ਨੇ, ਕੁਝ ਕਰਨਾ ਚਾਹੁੰਦੇ ਨੇ, ਤਾਂ ਸਾਡੀ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਇਸ ਗੱਲ ਦਾ ਕੰਟਰੋਲ, ਇਸ ਗੱਲ ਦਾ ਧਿਆਨ ਰੱਖਣ ਦੀ ਲੋੜ ਹੈ ਕਿ ਇਹ ਹੜ੍ਹ ਆਏ ਕਿਉਂ। ਅੱਜ ਮਾਹਿਰਾਂ ਨੇ ਜਿਹੜੇ ਅੰਕੜੇ ਬਾਹਰ ਕੱਢ ਕੇ ਲੋਕਾਂ ਦੇ ਸਾਹਮਣੇ ਰੱਖ ਦਿੱਤੇ ਨੇ ਕਿ ਮਈ 22 ਤੱਕ, 22 ਮਈ ਜਾਂ 25 ਮਈ ਤੱਕ ਜ਼ਿਆਦਾ ਤੋਂ ਜ਼ਿਆਦਾ ਪਾਣੀ ਭਾਖੜਾ ਡੈਮ ਦੇ ਵਿੱਚ 1445 ਫੁੱਟ ਰੱਖਿਆ ਜਾ ਸਕਦਾ ਹੈ, ਲੇਕਿਨ ਉਸੇ ਡੇਟ ਨੂੰ ਭਾਖੜਾ ਡੈਮ ਦੇ ਅੰਦਰ ਪਾਣੀ ਦਾ ਜਿਹੜਾ ਲੈਵਲ ਹੈ, ਉਹ ਰਿਕਾਰਡ ਹੋ ਰਿਹਾ ਹੈ 1562 ਫੁੱਟ, 117 ਫੁੱਟ ਪਾਣੀ ਜ਼ਿਆਦਾ। ਤਾਂ ਜੇ 117 ਫੁੱਟ ਪਾਣੀ ਜ਼ਿਆਦਾ ਹੈ ਤਾਂ ਇਹਦਾ ਮਤਲਬ ਕਲੀਅਰ ਹੈ ਕਿ ਉਹ ਅਣਗਹਿਲੀ ਹੈ, ਜਾਣ ਬੁੱਝ ਕੇ ਕੀਤੀ ਗਈ ਉਹ ਕਰਤੂਤ ਹੈ। ਬਾਰਿਸ਼ਾਂ ਲਗਾਤਾਰ, ਮੌਸਮ ਵਿਭਾਗ ਦੱਸ ਰਿਹਾ ਸੀਗਾ ਕਿ ਬਾਰਿਸ਼ਾਂ ਜ਼ਿਆਦਾ ਹੋਣਗੀਆਂ, ਕੀ ਉਹਦੀ ਚਿੰਤਾ ਕਰਨਾ ਉਹਨਾਂ ਦੇ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਸੀ? ਉਹਨਾਂ ਨੇ ਕਿਉਂ ਨਹੀਂ ਨਿਭਾਈ ਉਹ ਜ਼ਿੰਮੇਵਾਰੀ? ਸੋ ਸਭ ਤੋਂ ਪਹਿਲਾਂ ਤਾਂ ਜੇਕਰ ਸਾਡੇ ਪ੍ਰਧਾਨ ਮੰਤਰੀ ਅੱਜ ਪੰਜਾਬ ਦਾ ਫਿਕਰ ਕਰਕੇ ਆ ਰਹੇ ਨੇ, ਉਹਨਾਂ ਨੂੰ ਇਹ ਕਰਨਾ ਚਾਹੀਦਾ ਕਿ ਇਹਦੀ ਜੁਡੀਸ਼ੀਅਲੀ ਇਨਕੁਆਰੀ ਮਾਰਕ ਕਰਕੇ ਜਾਣ, ਕਿਸੇ ਜੱਜ ਦੀ ਅਗਵਾਈ ਦੇ ਵਿੱਚ ਇਨਕੁਆਰੀ ਹੋਵੇ ਤੇ ਅਸਲ ਦੋਸ਼ੀਆਂ ਨੂੰ ਸਜ਼ਾ ਮਿਲੇ, ਤਾਂ ਜਾ ਕੇ ਇਹਦਾ ਕੰਟਰੋਲ ਹੋ ਸਕਦਾ ਭਵਿੱਖ ਦੇ ਵਿੱਚ। ਅਗਲੀ ਗੱਲ, ਭਵਿੱਖ ਦੇ ਵਿੱਚ ਅਜਿਹੀ ਘਟਨਾ ਨਾ ਵਾਪਰੇ, ਉਹਦੇ ਬਚਾਅ ਦੇ ਲਈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕੰਟਰੋਲ ਰਾਜਾਂ ਕੋਲੇ ਆਉਣਾ ਚਾਹੀਦਾ। ਕੇਂਦਰ ਕਿਰਪਾ ਕਰਕੇ ਇਸ ਕੰਟਰੋਲ ਨੂੰ ਛੱਡਣ ਦਾ ਐਲਾਨ ਕਰੇ।
ਨੇਪਾਲ ਦੇ ਵਿੱਚ ਸੋਸ਼ਲ ਮੀਡੀਆ ਤੇ ਪਾਬੰਦੀ ਅਤੇ ਭ੍ਰਿਸ਼ਟਾਚਾਰ ਵਿਰੁੱਧ ਵੱਡੇ ਪੱਧਰ ਤੇ ਰੋਸ ਵਿਖਾਵੇ ਸ਼ੁਰੂ ਹੋ ਚੁੱਕੇ ਨੇ। ਸੋਮਵਾਰ ਨੂੰ ਹਜ਼ਾਰਾਂ ਮੁਜ਼ਾਹਰਾਕਾਰੀ ਸੰਸਦ ਵਿੱਚ ਦਾਖਲ ਹੋ ਗਏ। ਪੁਲਿਸ ਨੇ ਵਿਖਾਵਾਕਾਰੀਆਂ ਨੂੰ ਰੋਕਣ ਲਈ ਹੰਝੂ ਗੈਸ ਦੇ ਗੋਲੇ ਦਾਗੇ ਤੇ ਜਲ ਤੋਪਾਂ ਦੀ ਵਰਤੋਂ ਕੀਤੀ। ਜਾਣਕਾਰੀ ਮੁਤਾਬਕ ਇਹਨਾਂ ਵਿਰੋਧ ਪ੍ਰਦਰਸ਼ਨਾਂ ਦੇ ਵਿੱਚ ਹੁਣ ਤੱਕ 18 ਲੋਕਾਂ ਦੀ ਜਾਨ ਜਾ ਚੁੱਕੀ ਹੈ, ਜਦਕਿ ਕਈ ਲੋਕ ਜ਼ਖਮੀ ਦੱਸੇ ਜਾ ਰਹੇ ਨੇ।
ਨੇਪਾਲ ਵਿੱਚ ਸੋਸ਼ਲ ਮੀਡੀਆ ਐਪਸ ਦੇ ਬੈਨ ਖਿਲਾਫ ਰਾਜਧਾਨੀ ਕਾਠਮਾਂਡੂ ਵਿੱਚ ਹਜ਼ਾਰਾਂ ਨੌਜਵਾਨਾਂ ਨੇ ਭਿਆਨਕ ਵਿਰੋਧ ਪ੍ਰਦਰਸ਼ਨ ਕੀਤਾ। ਇਸ ਦੌਰਾਨ ਅਗਜ਼ਨੀ ਵੀ ਹੋਈ। ਸੈਂਕੜੇ ਨੌਜਵਾਨ ਨੇਪਾਲ ਦੀ ਸੰਸਦ ਵਿੱਚ ਦਾਖਲ ਹੋਏ। ਉਹਨਾਂ ਨੂੰ ਰੋਕਣ ਦੇ ਲਈ ਪੁਲਿਸ ਨੇ ਅਥਰੂ ਗੈਸ ਦੇ ਗੋਲੇ ਛੱਡੇ ਅਤੇ ਗੋਲੀਬਾਰੀ ਕੀਤੀ। 18 ਪ੍ਰਦਰਸ਼ਨਕਾਰੀਆਂ ਦੀ ਮੌਤ ਹੋਈ ਹੈ। ਸੋ ਕਾਠਮਾਂਡੂ ਵਿੱਚ ਕਰਫਿਊ ਲਗਾਇਆ ਗਿਆ ਹੈ। ਨੇਪਾਲ ਵਿੱਚ ਸੋਸ਼ਲ ਮੀਡੀਆ ਐਪਸ ਤੇ ਪਾਬੰਦੀ ਦੇ ਖਿਲਾਫ ਰਾਜਧਾਨੀ ਕਾਠਮਾਂਡੂ ਸਮੇਤ ਕਈ ਸ਼ਹਿਰਾਂ ਵਿੱਚ ਹਜ਼ਾਰਾਂ ਜਨਰਲ ਜ਼ੈਡ ਨੌਜਵਾਨਾਂ ਨੇ ਭਿਆਨਕ ਵਿਰੋਧ ਪ੍ਰਦਰਸ਼ਨ ਕੀਤਾ। ਤੁਹਾਨੂੰ ਦੱਸਣਾ ਚਾਹਾਂਗੇ ਕਿ ਇਸ ਵਿੱਚ 18 ਪ੍ਰਦਰਸ਼ਨਕਾਰੀਆਂ ਦੀ ਮੌਤ ਦੀ ਰਿਪੋਰਟ ਹੈ ਅਤੇ 100 ਤੋਂ ਵੱਧ ਜ਼ਖਮੀ ਵੀ ਹੋਏ ਨੇ। ਸੋ ਕਾਠਮਾਂਡੂ ਦੇ ਕਈ ਇਲਾਕਿਆਂ ਵਿੱਚ ਕਰਫਿਊ ਲਗਾਇਆ ਗਿਆ ਹੈ। ਰਾਸ਼ਟਰਪਤੀ, ਉਪ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਦੇ ਨਿਵਾਸ ਸਥਾਨਾਂ ਦੇ ਆਲੇ ਦੁਆਲੇ ਫੌਜ ਤਾਇਨਾਤ ਕੀਤੀ ਗਈ ਤਾਂ ਜੋ ਪ੍ਰਦਰਸ਼ਨਕਾਰੀਆਂ ਉਹਨਾਂ ਦੇ ਨਿਵਾਸ ਸਥਾਨਾਂ ਵਿੱਚ ਦਾਖਲ ਨਾ ਹੋਣ। ਸੰਸਦ ਭਵਨ ਦੇ ਨੇੜੇ 10 ਤੋਂ 15 ਹਜ਼ਾਰ ਪ੍ਰਦਰਸ਼ਨਕਾਰੀ ਮੌਜੂਦ ਨੇ। ਕੇਂਦਰੀ ਸਕੱਤਰੇਤ ਦੇ ਨੇੜੇ ਵੀ ਵੱਡੀ ਗਿਣਤੀ ਵਿੱਚ ਪ੍ਰਦਰਸ਼ਨਕਾਰੀ ਮੌਜੂਦ ਨੇ। ਕਾਠਮਾਂਡੂ ਦੇ ਮੁੱਖ ਜ਼ਿਲ੍ਹਾ ਅਧਿਕਾਰੀ ਨੇ ਕਿਹਾ ਹੈ ਕਿ ਜੇਕਰ ਸਥਿਤੀ ਵਿਗੜਦੀ ਹੈ ਤਾਂ ਸੁਰੱਖਿਆ ਬਲਾਂ ਨੂੰ ਜਨਤਕ ਜਾਇਦਾਦ ਦੀ ਰੱਖਿਆ ਲਈ ਰਬੜ ਦੀਆਂ ਗੋਲੀਆਂ ਚਲਾਉਣ ਦੀ ਆਗਿਆ ਦਿੱਤੀ ਗਈ ਹੈ। ਪ੍ਰਦਰਸ਼ਨਕਾਰੀ ਬੇਰੁਜ਼ਗਾਰੀ, ਭ੍ਰਿਸ਼ਟਾਚਾਰ ਅਤੇ ਆਰਥਿਕ ਮੰਦੀ ਲਈ ਸਰਕਾਰ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ। ਵਿਰਾਟਨਗਰ, ਭਰਤਪੁਰ ਅਤੇ ਪੋਖਰਾ ਵਿੱਚ ਵੀ ਵਿਰੋਧ ਪ੍ਰਦਰਸ਼ਨ ਹੋਏ ਨੇ। ਪ੍ਰਧਾਨ ਮੰਤਰੀ ਕੇਪੀ ਓਲੀ ਦੀ ਸਰਕਾਰ ਨੇ 4 ਸਤੰਬਰ ਨੂੰ ਫੇਸਬੁੱਕ, ਇੰਸਟਾਗ੍ਰਾਮ, YouTube, WhatsApp, Reddit ਅਤੇ ਐਕਸ ਵਰਗੀਆਂ 26 ਸੋਸ਼ਲ ਮੀਡੀਆ ਐਪਸ ਤੇ ਪਾਬੰਦੀ ਲਗਾ ਦਿੱਤੀ।
ਨੌਜਵਾਨਾਂ ਦਾ ਕਹਿਣਾ ਹੈ ਕਿ ਪਾਬੰਦੀ ਕਾਰਨ ਪੜ੍ਹਾਈ ਅਤੇ ਕਾਰੋਬਾਰ ਪ੍ਰਭਾਵਿਤ ਹੋਣਗੇ। ਫੇਸਬੁੱਕ ਜਾਂ ਇੰਸਟਾਗ੍ਰਾਮ ਰਾਹੀਂ ਸਾਮਾਨ ਵੇਚਣ ਵਾਲਿਆਂ ਦਾ ਕਾਰੋਬਾਰ ਵੀ ਬੰਦ ਹੋ ਗਿਆ ਹੈ। YouTube ਅਤੇ ਗਿਟਹਬ ਵਰਗੇ ਪਲੇਟਫਾਰਮ ਕੰਮ ਨਾ ਕਰਨ ਕਾਰਨ ਬੱਚਿਆਂ ਦੀ ਪੜ੍ਹਾਈ ਮੁਸ਼ਕਿਲ ਹੋ ਗਈ ਹੈ। ਵਿਦੇਸ਼ਾਂ ਵਿੱਚ ਰਹਿਣ ਵਾਲੇ ਲੋਕਾਂ ਨਾਲ ਗੱਲ ਕਰਨਾ ਮਹਿੰਗਾ ਅਤੇ ਮੁਸ਼ਕਿਲ ਹੋ ਗਿਆ ਹੈ। ਲੋਕਾਂ ਦੇ ਵਿੱਚ ਨਾਰਾਜ਼ਗੀ ਇੰਨੀ ਵੱਧ ਗਈ ਹੈ ਕਿ ਬਹੁਤ ਸਾਰੇ ਲੋਕਾਂ ਨੇ VPN ਨਾਲ ਬੈਨ ਤੋੜਨ ਦੀ ਕੋਸ਼ਿਸ਼ ਕੀਤੀ। ਦੂਸਰੇ ਪਾਸੇ ਅੰਦੋਲਨ ਦੀ ਅਗਵਾਈ ਕਰ ਰਹੀ ਜਥੇਬੰਦੀ ਦਾ ਕਹਿਣਾ ਹੈ ਕਿ ਦੇਸ਼ ਦੇ ਹੋਰਨਾਂ ਸ਼ਹਿਰਾਂ ਵਿੱਚ ਵੀ ਅਜਿਹੇ ਅੰਦੋਲਨ ਕੀਤੇ ਜਾਣਗੇ। ਦੱਸਿਆ ਜਾ ਰਿਹਾ ਹੈ ਕਿ ਇਸ ਰੌਲੇ ਰੱਪੇ ਦਰਮਿਆਨ ਟਿਕਟੌਕ, ਵਾਈਬਰ, ਪੋਪੋ ਲਾਈਵ ਅਤੇ ਹੋਰ ਕਈ ਸੋਸ਼ਲ ਮੀਡੀਆ ਸਾਈਟਸ ਵੱਲੋਂ ਰਜਿਸਟ੍ਰੇਸ਼ਨ ਪ੍ਰਕਿਰਿਆ ਮੁਕੰਮਲ ਕੀਤੀ ਜਾ ਚੁੱਕੀ ਹੈ, ਜਦਕਿ ਟੈਲੀਗ੍ਰਾਮ ਅਤੇ ਗਲੋਬਲ ਡਾਇਰੀ ਦੀ ਪ੍ਰਵਾਨਗੀ ਪ੍ਰਕਿਰਿਆ ਚੱਲ ਰਹੀ ਹੈ। ਸੂਚਨਾ ਅਤੇ ਤਕਨੀਕ ਮੰਤਰਾਲੇ ਦੇ ਬੁਲਾਰੇ ਗਜਿੰਦਰ ਕੁਮਾਰ ਠਾਕੁਰ ਨੇ ਦੱਸਿਆ ਹੈ ਕਿ ਜੇ ਕੋਈ ਸੋਸ਼ਲ ਮੀਡੀਆ ਸਾਈਟ ਰਜਿਸਟ੍ਰੇਸ਼ਨ ਮੁਕੰਮਲ ਕਰਦੀ ਹੈ ਤਾਂ ਉਸ ਨੂੰ ਤੁਰੰਤ ਬਹਾਲ ਕਰ ਦਿੱਤਾ ਜਾਏਗਾ।
ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਆਏ ਹੜ੍ਹਾਂ ਬਾਰੇ ਕਾਂਗਰਸ ਦੇ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਨੇ ਸਤਲੁਜ ਦਰਿਆ ਦੇ ਨੇੜੇ ਅਣਅਧਿਕਾਰਤ ਤੇ ਗੈਰ ਕਾਨੂੰਨੀ ਮਾਈਨਿੰਗ ਕੀਤੀ ਹੈ, ਜਿਸ ਕਾਰਨ ਦਰਿਆ ਨੇ ਆਪਣਾ ਰਸਤਾ ਬਦਲ ਲਿਆ। ਡਾਕਟਰ ਅਮਰ ਸਿੰਘ ਨੇ ਇਸ ਮਾਮਲੇ ਸੰਬੰਧੀ ਨਿਆਂਇਕ ਜਾਂਚ ਦੀ ਮੰਗ ਕੀਤੀ ਹੈ।
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਆਪਣੀ ਪਾਰਲੀਮੈਂਟ ਫਤਿਹਗੜ੍ਹ ਸਾਹਿਬ, ਉਹਦਾ ਸਾਹਨੇਵਾਲ ਹਲਕਾ, ਉਹਦਾ ਸਸਰਾਲੀ ਪਿੰਡ, ਜਿੱਥੇ ਸਤਲੁਜ ਨੇ ਆਮ ਪਾਰਟੀ ਸਰਕਾਰ ਦੇ ਦੌਰ 'ਚ ਆ ਪਿਛਲੇ 2 ਸਾਲਾਂ 'ਚ 24 ਔਰ 25 'ਚ ਅਨਆਥੋਰਾਈਜ਼ਡ, ਇਲੀਗਲ ਗਹਿਰੀ ਮਾਈਨਿੰਗ ਕਰਕੇ 30 30 40 40 50 ਫੁੱਟ ਕਰਕੇ, ਜਿਹਦੇ ਕਰਕੇ ਸਤਲੁਜ ਰਿਵਰ ਨੇ ਆਪਣਾ ਰੁਖ ਬਦਲ ਲਿਆ ਔਰ ਉਹ ਪਿੰਡ ਦੇ ਵਿੱਚ ਹੁਣ ਵੜ ਰਹੀ ਹੈ, ਉਹਨਾਂ ਪਿੰਡਾਂ ਦੇ ਵਿੱਚ ਕਰ ਰਹੀ ਆ ਔਰ ਘੱਟੋ ਘੱਟ 800 ਤੋਂ 1000 ਫੁੱਟ ਸਤਲੁਜ ਉਹ ਧੂਸੀ ਬੰਦ ਤੋੜ ਕੇ ਪਿੰਡਾਂ 'ਚ ਆ ਚੁੱਕੀ ਆ ਔਰ ਅਜੇ ਵੀ ਉਹ ਤੋੜੀ ਜਾ ਰਹੀ ਆ। ਤੇ ਮੈਂ ਮੰਗ ਕਰਦਾ ਪਹਿਲੀ ਗੱਲ, ਕਿਉਂਕਿ ਆਮ ਪਾਰਟੀ ਵਾਲੇ ਨੇ ਤੇ ਮਾਈਨਿੰਗ ਕਰਾਈ ਆ, ਇਹਨਾਂ ਤੋਂ ਕੀ ਨਿਆਂ ਹੋ ਸਕਦਾ? ਅੱਛਾ, ਕੇਂਦਰ ਵਾਲਿਆਂ ਤੋਂ ਕੀ, ਸੀਬੀਆਈ ਹੈ, ਜਿਹਦੇ ਮਰਜ਼ੀ ਪਿੱਛੇ ਲਾ ਦਿੰਦੇ, ਆਪੋਜੀਸ਼ਨ ਦੇ ਪਿੱਛੇ ਲੱਗਦੀ, ਇਹਨਾਂ ਤੇ ਵੀ ਕੋਈ ਸਾਨੂੰ ਵਿਸ਼ਵਾਸ ਨਹੀਂ। ਮੇਰੀ ਮੰਗ ਆ ਕਿ ਜੁਡੀਸ਼ੀਅਲ ਇਨਕੁਆਇਰੀ ਕਰਨੀ ਚਾਹੀਦੀ ਹੈ ਉਹ ਸਾਰੀ ਮਾਈਨਿੰਗ ਦੀ, ਕਿ ਕਿਹੜੇ ਕਾਰਨਾਂ ਕਰਕੇ ਸਤਲੁਜ 1000 ਫੁੱਟ, 1200 ਫੁੱਟ ਬਾਹਰ ਨੂੰ ਚਲਾ ਗਿਆ ਹੈ। ਉਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ ਔਰ ਮਾਈਨਿੰਗ ਦੇ, ਡਰੇਨੇਜ ਦੇ ਔਰ ਇਰੀਗੇਸ਼ਨ ਦੇ ਜਿੰਨੇ ਅਫਸਰ ਨੇ, ਉਹਨਾਂ ਨੂੰ ਸਸਪੈਂਡ ਕਰਕੇ ਉਹਨਾਂ ਦੇ ਖਿਲਾਫ ਕ੍ਰਿਮੀਨਲ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਉਹਨਾਂ ਨੂੰ ਨਾਰਮਲ ਡਿਪਾਰਟਮੈਂਟਲ ਕਾਰਵਾਈ ਨਹੀਂ। ਜ਼ਿਲ੍ਹੇ ਦੇ ਜਿੰਨੇ ਅਫਸਰ ਆ, ਉਹਨਾਂ ਤੋਂ ਪੁੱਛਤਾਛ ਇਹ ਕਰਨੀ ਚਾਹੀਦੀ ਹੈ ਕਿ ਤੁਸੀਂ ਸੁਪਰਵਿਜ਼ਨ ਪ੍ਰੋਪਰ ਕਿਉਂ ਨਹੀਂ ਕਰ ਸਕੇ, ਕਿ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ, ਇੰਨੀ ਇਲੀਗਲ ਮਾਈਨਿੰਗ ਹੋ ਰਹੀ ਸੀ, ਇੰਨੀ ਗਹਿਰੀ ਮਾਈਨਿੰਗ ਹੋ ਰਹੀ ਸੀ, ਤੁਸੀਂ ਉਹਨੂੰ ਰੋਕਿਆ ਕਿਉਂ ਨਹੀਂ? ਅੱਜ ਜਿਹੜੇ ਲੋਕਾਂ ਦੀ ਜ਼ਮੀਨ ਦਰਿਆ 'ਚ ਚਲੀ ਗਈ ਆ, ਜਿਨ੍ਹਾਂ ਦੀ ਖੇਤੀ ਉਹ ਦਰਿਆ ਖਾ ਗਿਆ, ਉਹਨਾਂ ਨੂੰ ਨਵੀਆਂ ਜ਼ਮੀਨਾਂ ਦੇਣ, ਲੱਖ ਲੱਖ ਰੁਪਈਆ ਇੱਕ ਪਰਿਵਾਰ ਨੂੰ ਕੰਪਨਸੇਸ਼ਨ ਦੇਣ, ਔਰ ਜਿਨ੍ਹਾਂ ਦੇ ਦਰਖਤ ਔਰ ਜਿਨ੍ਹਾਂ ਦੇ ਦੂਸਰੀਆਂ ਚੀਜ਼ਾਂ ਦਾ, ਫਸਲਾਂ ਦਾ ਨੁਕਸਾਨ ਹੋਇਆ, ਉਹ ਕੰਪਨਸੇਟ ਕਰਨ ਇਹ, ਔਰ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ। ਮੈਨੂੰ ਨਾ ਪੰਜਾਬ ਸਰਕਾਰ ਤੇ, ਨਾ ਔਰ ਸਿਟਿੰਗ ਹਾਈ ਕੋਰਟ ਜੱਜ ਤੇ, ਨਾ ਕੇਂਦਰ ਸਰਕਾਰ ਤੇ ਵਿਸ਼ਵਾਸ ਆ, ਕਿਉਂਕਿ ਇਹ ਤਾਂ ਸੀਬੀਆਈ ਨੂੰ ਜਿੱਧਰ ਨੂੰ ਮਰਜ਼ੀ ਲੈ ਜਾਂਦੇ।
ਪੰਜਾਬ 'ਚ ਹੜ੍ਹਾਂ ਦੇ ਮੱਦੇਨਜ਼ਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇੱਕ ਅਹਿਮ ਮੀਟਿੰਗ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਹੜ੍ਹ ਪੀੜਤਾਂ ਲਈ ਇੱਕ ਮਾਸਟਰ ਪਲਾਨ ਤਿਆਰ ਕੀਤਾ ਹੈ ਤੇ ਨਾਲ ਹੀ ਉਹਨਾਂ ਸੂਬਾ ਸਰਕਾਰ ਨੂੰ ਨਿਸ਼ਾਨੇ ਤੇ ਲੈਂਦਿਆਂ ਹੜ੍ਹ ਪ੍ਰਭਾਵਿਤ ਕਿਸਾਨਾਂ ਲਈ 50,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਤੇ ਖੇਤ ਮਜ਼ਦੂਰ ਲਈ ਮੁਆਵਜ਼ਾ ਦੇਣ ਦੀ ਮੰਗ ਵੀ ਕੀਤੀ ਹੈ।
सो मैं इतना कहना चाहता हूं, पिछले 25 दिन हो गए पंजाब में फ्लड्स आए। अफसोस इस बात का है कि ना सेंटर सरकार ना पंजाब सरकार, किसी ने अभी तक मदद नहीं की। जो बंद प्रोटेक्शन थी, जो बंद टूटे थे, ये पंजाब के बहादुर लोगों ने अपने आप को बचाया है। और मैं देख रहा हूं हर गांव पंजाब से जितना कोई सेवा कर सब वो कर रहा है। ये जिम्मेवारी सरकार की थी। 25 दिन हो गए, कितना नुकसान हो गया, लोग मर गए, अभी तक कोई किसी ने देश में किसी ने नहीं बात की पंजाब बारे। जब पंजाब देश में कोई आफत आती है, हमारे सिख बहन भाई वहां जाकर उनकी सेवा करते हैं। बड़ा दुख है कि जब हम हैं कोई समस्या है, कोई किसने साथ नहीं दिया। इसलिए श्रोमणी अकाली दल ने आप जिम्मेवारी ली है कि हम आगे लगकर हमारे भाइयों की बहनों की मदद करेंगे।
और कल प्राइम मिनिस्टर आ रहे हैं, क्या
कल प्रधान, अच्छी बात है, कल प्रधानमंत्री जी आ रहे हैं। मैं बेनती करता हूं कम से कम 20,000 करोड़ की पैकेज देके जाएं, तभी बचेगा। बहुत ज्यादा नुकसान हुआ है पंजाब का। यही सूबा है जिसने देश को अन्न दिया है, यही सूबा है जिसने आर्मी में अपनी फोर्सेस भेजकर देश का बॉर्डर की प्रोटेक्शन करती है।
श्रोमणी अकाली दल अपनी तरफ से क्या कुछ विशेष करने जा रहा है?
श्रोमणी अकाली दल पिछले 25 दिन में हमने जहां कोई पैसे की जरूरत थी हमने वो भी दिया, हमने डीजल कई लाखों लीटर डीजल दिया। अब हम आज हमारी मीटिंग आई हुई थी, हमने फैसला किया कि 500 ट्रक जो कैटल फीड के हैं, 500 ट्रक हम कैटल फीड के भेज रहे हैं अलग अलग एरिया में। 500 ट्रक जो हमारे तूड़ी जिसको बोलते हैं, जब आदमी जानवर खाते हैं उसके कर रहे हैं। 500 फॉगिंग मशीन्स हमने खरीद ली हैं, जो हर गांव में 2 बार दिन में हमारे वॉलंटियर्स फॉगिंग करेंगे। कोई 125 डॉक्टर्स की टीम, मेडिकल टीम्स हमने तैयार कर ली हैं, जो मेडिकल फ्री मेडिसिन और मेडिकल चेकअप वो पूरे जो उस अफेक्टेड एरिया में करेंगे। वेटनरी टीम्स भी कर रही हैं। तकरीबन हम 30,000 क्विंटल हमने वीट इकट्ठी कर ली है, जो हम गरीबों में जहां उनका सब कुछ तबाह हो गया वो और कोई उनकी सेवा करनी है और 1 लाख एकड़ की हम सीड तैयार कर रहे हैं, जो किसान को जिनकी फसल तबाह हो गई है, उनको हम बीज दे सकें।
ਬਿਹਾਰ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਨੂੰ ਆਦੇਸ਼ ਦਿੱਤਾ ਹੈ ਕਿ ਅਧਿਕਾਰੀਆਂ ਵੱਲੋਂ ਆਧਾਰ ਕਾਰਡ ਨੂੰ 12ਵਾਂ ਦਸਤਾਵੇਜ਼ ਮੰਨਿਆ ਜਾਵੇ। ਹਾਲਾਂਕਿ ਇਹ ਵੀ ਸਪਸ਼ਟ ਕੀਤਾ ਗਿਆ ਹੈ ਕਿ ਅਧਿਕਾਰੀਆਂ ਨੂੰ ਆਧਾਰ ਕਾਰਡ ਦੀ ਪ੍ਰਮਾਣਿਕਤਾ ਦੀ ਜਾਂਚ ਕਰਨ ਦਾ ਅਧਿਕਾਰ ਹੋਵੇਗਾ। ਆਧਾਰ ਨੂੰ ਨਾਗਰਿਕਤਾ ਦਾ ਸਬੂਤ ਨਹੀਂ ਮੰਨਿਆ ਜਾਵੇਗਾ, ਜਿਸ ਤੇ ਸੁਪਰੀਮ ਕੋਰਟ ਵਿੱਚ ਚੋਣ ਕਮਿਸ਼ਨ ਦੀ ਨੁਮਾਇੰਦਗੀ ਕਰ ਰਹੇ ਐਡਵੋਕੇਟ ਰਾਕੇਸ਼ ਦਿਵੇਦੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ।
जो आधार का मुद्दा उठा रहे थे पिटिशनर लोग, उसके बारे में सुप्रीम कोर्ट ने स्पष्ट कर दिया कि आधार लिया जाएगा, मगर आधार नागरिकता का, सिटीजनशिप का प्रूफ नहीं है। ये सबसे बड़ी बात जो आज स्पष्ट हो गई है कि आधार सिटीजनशिप का, नागरिकता का प्रूफ, एविडेंस नहीं है। लिहाजा उसके साथ अगर नागरिकता देखनी है तो और कागज उनको, इलेक्टर्स को प्रोड्यूस करने पड़ेंगे, प्रस्तुत करने पड़ेंगे। और इस संदर्भ में इलेक्शन कमीशन की तरफ से ये भी बताया गया कि संविधान में ये स्पष्ट प्राविधान है कि अगर किसी एमपी और एमएलए के संबंध में ये प्रश्न उठे कि उसने किसी और देश की नागरिकता को स्वीकार कर लिया है और इस कारण से उसकी भारतीय नागरिकता समाप्त हो गई है, तो वह मुद्दा राष्ट्रपति को रेफर होता है और राष्ट्रपति उस मामले को इलेक्शन कमीशन को भेजता है और इलेक्शन कमीशन की जो ओपिनियन होती है, जो राय होती है, उसी के मुताबिक उसको फैसला देना पड़ता है। तो जब हम एमपी और एमएलए की नागरिकता को देख सकते हैं संविधान के तहत, तो अनुच्छेद 326 के तहत, आर्टिकल 326 कॉन्स्टिट्यूशन के अनुसार सिटीजनशिप देखना इलेक्टोरल रोल के निर्माण में अत्यंत आवश्यक है। तो ये दो मुद्दे बहुत स्पष्ट हो गए हैं और अर्थात जो है, जो एसआईआर चल रहा है उसमें नागरिकता इलेक्शन कमीशन देखेगा और आधार उसका प्रूफ नहीं है। 12-13 का प्रश्न नहीं है। सवाल ये कि आदेश में सुप्रीम कोर्ट ने कहा है स्पष्ट रूप से कि ये केवल आइडेंटिटी के लिए है। आर्टिकल 23 का हवाला भी दिया और कहा कि ये आधार कार्ड स्वीकार किया जाएगा सक्षम अधिकारी के द्वारा और वह केवल आइडेंटिटी के लिए हो।
ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਯਾਨੀ ਧਰਮਿੰਦਰ ਸੰਧੂ ਨੂੰ ਦਿਓ ਆਗਿਆ। ਧੰਨਵਾਦ।